ਸਾਨੂੰ ਤਾਂ ਬਸ ਇਹ ਪਤਾ ਲੱਗਾ ਫੋਨ ਤੇ ਕਿ ਉਹਦਾ ਇੱਦਾਂ ਮਸ਼ੀਨ 'ਚ ਆਉਣ ਕਰਕੇ ਉਹਦੀ ਡੈਥ ਹੋ ਗਈ ਹੈ। ਨਹੀਂ ਸੋਚਿਆ ਸੀ ਇੱਦਾਂ ਹੀ ਭੇਜਾਂਗੇ ਤੇ ਸਾਨੂੰ ਇਸ ਤਰ੍ਹਾਂ ਵਾਪਸ ਮਿਲਣਾ ਹੈ।
ਭਾਵੁਕ ਕਰਦੀ ਇਹ ਖਬਰ ਬਟਾਲਾ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਬਿਰਧ ਪਿਤਾ ਦੀਆਂ ਬੁੱਢੀਆਂ ਅੱਖਾਂ ਹੁਣ ਆਪਣੇ ਪੁੱਤ ਦੇ ਅੰਤਮ ਦਰਸ਼ਨਾਂ ਨੂੰ ਤਰਸ ਰਹੀਆਂ ਨੇ। ਤਾਂ ਬਟਾਲਾ ਦਾ ਰਹਿਣ ਵਾਲਾ ਵਰੁਣ, ਜਿਸ ਦੀ ਕਿ ਵਿਦੇਸ਼ੀ ਧਰਤੀ ਇਟਲੀ ਦੇ ਵਿੱਚ ਕੰਮ ਦੌਰਾਨ ਮਸ਼ੀਨ ਦੇ ਵਿੱਚ ਦੱਬਣ ਦੇ ਨਾਲ ਜਾਨ ਚਲੀ ਗਈ। ਮ੍ਰਿਤਕ ਦੀ ਉਮਰ 40 ਸਾਲ ਦੇ ਕਰੀਬ ਹੈ ਤੇ ਬਿਰਧ ਪਿਤਾ ਹੁਣ ਹੰਝੂ ਭਰੀਆਂ ਅੱਖਾਂ ਦੇ ਨਾਲ ਇਹ ਕਹਿ ਰਿਹਾ ਹੈ ਕਿ 12 ਸਾਲ ਪਹਿਲਾਂ ਮੈਂ ਤਾਂ 7 ਲੱਖ ਦਾ ਕਰਜ਼ਾ ਚੁੱਕ ਪੁੱਤ ਨੂੰ ਵਿਦੇਸ਼ ਭੇਜਿਆ ਸੀ ਕਿ ਉੱਥੇ ਕੰਮਕਾਰ ਸੈੱਟ ਹੋਵੇਗਾ ਤਾਂ ਘਰ ਦੇ ਹਾਲਾਤ ਸੁਧਰਨਗੇ। ਉਹਨਾਂ ਦਾ ਕਹਿਣਾ ਹੈ ਕਿ ਕੰਮ ਸੈੱਟ ਹੋ ਚੁੱਕਿਆ ਸੀ। ਅਕਸਰ ਉਹ ਭਾਰਤ ਆਉਂਦਾ ਰਹਿੰਦਾ ਸੀ ਆਪਣੇ ਪਿਤਾ ਨੂੰ ਮਿਲਣ ਦੇ ਲਈ, ਕਿਉਂਕਿ ਵਰੁਣ ਦੀ ਮਾਤਾ ਦਾ ਵੀ ਸਵਰਗਵਾਸ ਹੋ ਚੁੱਕਿਆ ਸੀ। ਨਵੰਬਰ 24 ਦੇ ਵਿੱਚ ਉਹ ਪਿਤਾ ਨੂੰ ਮਿਲਣ ਦੇ ਲਈ ਭਾਰਤ ਆਇਆ। ਮਾਰਚ 17 ਨੂੰ ਵਾਪਸ ਇਟਲੀ ਗਿਆ ਸੀ ਤੇ ਅਪ੍ਰੈਲ 8 ਨੂੰ ਇਹ ਦੁਖਦਾਈ ਖਬਰ ਪਿਓ ਤੱਕ ਪਹੁੰਚੀ ਹੈ ਕਿ ਵਰੁਣ, ਜੋ ਕਿ ਆਪਣੇ ਪਿਤਾ ਦਾ ਇਕਲੌਤਾ ਸਹਾਰਾ ਸੀ, ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਤਾਂ ਬਿਰਧ ਪਿਤਾ ਹੁਣ ਆਪਣੇ ਪੁੱਤ ਦੇ ਅੰਤਮ ਦਰਸ਼ਨਾਂ ਨੂੰ ਤਰਸ ਰਿਹਾ ਹੈ ਤੇ ਇਸ ਦਰਮਿਆਨ ਇਸ ਬਿਰਧ ਪਿਓ ਦੇ ਵੱਲੋਂ ਸਰਕਾਰਾਂ ਤੋਂ ਅਪੀਲ ਕੀਤੀ ਗਈ ਹੈ ਕਿ ਮ੍ਰਿਤਕ ਦੇਹ ਭਾਰਤ ਲਿਆਂਦੀ ਜਾਵੇ ਤਾਂ ਜੋ ਇਹ ਪਿਤਾ ਆਖਰਕਾਰ ਆਪਣੇ ਪੁੱਤ ਦੇ ਅੰਤਮ ਦਰਸ਼ਨ ਤਾਂ ਕਰ ਸਕੇ।
ਛੋਟੇ ਸੀ ਜਦੋਂ ਮੈਂ ਇਸ ਘਰ 'ਚ ਆਈ ਸੀ, ਮੈਂ ਉਹਨਾਂ ਨੂੰ ਆਪਣੇ ਹੱਥੀਂ ਐਡੇ ਕੀਤਾ ਆ। ਸਾਨੂੰ ਤਾਂ ਬਸ ਇਹ ਪਤਾ ਲੱਗਾ ਫੋਨ ਤੇ ਕਿ ਉਹਦਾ ਇੱਦਾਂ ਮਸ਼ੀਨ 'ਚ ਆਉਣ ਕਰਕੇ ਉਹਦੀ ਡੈਥ ਹੋ ਗਈ ਹੈ। ਅਸੀਂ ਉੱਦਣ ਦੇ ਬਸ ਇਹੀ ਇੰਤਜ਼ਾਰ ਕਰਦੇ ਪਏ ਹਾਂ, ਕਦੀ ਸਾਨੂੰ ਫੋਨ ਆਉਂਦਾ ਤੁਹਾਨੂੰ 10 ਦਿਨ ਤੱਕ ਕੋਈ ਖਬਰ ਦਿੱਤੀ ਜਾਊਗੀ, ਕਦੀ ਕਹਿ ਦਿੰਦੇ ਹੋਰ 5 ਦਿਨ ਲੱਗਣਗੇ। ਤਾਂ ਹਾਲੇ ਇੱਦਾਂ ਹੀ ਸਾਨੂੰ ਅੱਗੇ ਅੱਗੇ ਦਿਨ ਪਾਈ ਜਾਂਦੇ ਆ। ਅਸੀਂ ਤਾਂ ਨਹੀਂ ਸੋਚਿਆ ਸੀ ਇੱਦਾਂ ਹੀ ਭੇਜਾਂਗੇ ਤੇ ਸਾਨੂੰ ਇਸ ਤਰ੍ਹਾਂ ਵਾਪਸ ਮਿਲਣਾ ਹੈ। ਸਾਡੀ ਹੱਥ ਜੋੜ ਕੇ ਬਸ ਇਹੀ ਬੇਨਤੀ ਹੈ, ਸਾਡਾ ਬੱਚਾ ਸਾਡੇ ਤੱਕ ਪਹੁੰਚੇ ਤਾਂ ਕਿ ਅਸੀਂ ਉਹਦੀਆਂ ਅੰਤਿਮ ਰਸਮਾਂ ਪੂਰੀਆਂ ਕਰਕੇ ਉਹਦੀ ਆਤਮਾ ਨੂੰ ਸ਼ਾਂਤੀ ਦਵਾਈਏ। ਸਾਡਾ ਬੱਚਾ ਰੁਲਦਾ ਪਿਆ, ਸਾਡੇ ਕੋਲ ਇੰਨੀ ਹਿੰਮਤ ਨਹੀਂ ਹੈ। ਸਹੀ ਹੱਥ ਜੋੜ ਕੇ ਦੇਖੋ ਭੇਜੋ।
ਇੱਥੋਂ 10-12 ਸਾਲ ਹੋ ਗਿਆ ਸੀ। ਆਪਣੇ ਦੀਵਾਲੀ 'ਤੇ ਪਹਿਲਾਂ, ਦੀਵਾਲੀ ਤੋਂ ਬਾਅਦ ਆਇਆ ਵਾ ਅਤੇ ਆਹ 3-4 ਮਹੀਨੇ ਰਿਹਾ ਅਤੇ ਨਵੰਬਰ 'ਚ ਆਇਆ ਸੀ ਅਤੇ 17 ਤਰੀਕ ਨੂੰ ਚਲੇ ਗਿਆ ਇਹ ਮਾਰਚ, ਪਿਛਲੇ ਮਹੀਨੇ ਮਾਰਚ 'ਚ, ਅਤੇ ਪਤਾ ਲੱਗਾ 8 ਤਰੀਕ ਨੂੰ ਵੀ ਇਹ ਆਹ ਕੰਮ ਹੋ ਗਿਆ। ਹਾਦਸੇ ਬਾਰੇ ਉੱਥੇ ਕਾਕਾ ਆਪਣਾ ਉਹਨੇ ਫੋਨ ਕੀਤਾ ਵੀ ਇਹ ਮਸ਼ੀਨ ਟਰੈਕਟਰ ਦੇ ਮਗਰ ਲੱਗੀ, ਉਹ ਇਹ ਸਾਫ਼ ਕਰਨ ਡਿਆ ਸੀ, ਕੰਮ ਹੋ ਗਿਆ ਸੀ, ਸਾਫ਼ ਕਰਨ ਡਿਆ ਸੀ ਅਤੇ ਉਹ ਜਿਹੜਾ ਮਾਲਕ ਸੀ ਉਹਨੇ ਆਪਣੇ ਉਹਨੂੰ ਖਿਆਲਿਆ ਨਹੀਂ ਗਾ, ਵੇਖਿਆ ਨਹੀਂ, ਉਹਨੇ ਬਟਨ ਨੱਪਤਾ ਆਣ ਕੇ ਅਤੇ ਉਹ ਪ੍ਰੈਸ ਹੋ ਗਿਆ ਸਵਿੱਚ, ਉਹਦੀ ਉੱਥੇ ਹੀ ਡੈਥ ਹੋ ਗਈ।
ਵੇਖੋ ਜੀ, ਇਹ ਜਿਹੜੀ ਘਟਨਾ ਵਾਪਰੀ ਹੈ, ਇਹ ਨਾ ਸਹਿਣਯੋਗ ਹੈ। ਇਹਨਾਂ ਦਾ ਜਵਾਨ ਪੁੱਤ ਸੀ ਜਿਹੜਾ 7 ਸਾਲ ਪਹਿਲਾਂ 12 ਸਾਲ ਪਹਿਲਾਂ ਇਟਲੀ ਗਿਆ ਸੀ। ਇਹਨਾਂ ਨੇ ਬਜ਼ੁਰਗਾਂ ਨੇ ਕਰਜ਼ਾ ਚੁੱਕ ਕੇ ਉੱਥੇ ਭੇਜਿਆ, ਬਹੁਤ ਵਧੀਆ ਸੈੱਟ ਹੋਇਆ, ਕੋਈ ਸ਼ੱਕ ਨਹੀਂ, ਮੁੰਡਾ ਬਹੁਤ ਨੇਕ ਸੀ। 7 ਸਾਲ ਬਾਅਦ ਉਹ ਸੈੱਟ ਹੋ ਕੇ ਫੇਰ ਆਇਆ ਇੱਥੇ ਇੰਡੀਆ ਦੇ ਵਿੱਚ। ਇਹਨਾਂ ਦੇ ਬਜ਼ੁਰਗਾਂ ਦਾ ਬਹੁਤ ਮਤਲਬ ਕਿ ਹੈਗਾ ਸੀ, ਇਹਨਾਂ ਨੂੰ ਸਹਿਯੋਗ ਸੀ, ਪਰ ਇੱਕ ਗੱਲ ਉਹਦੇ ਨਾਲ ਬਹੁਤ ਮਾੜੀ ਘਟਨਾ ਵਾਪਰੀ ਹੈ। ਉਸ ਤੋਂ ਬਾਅਦ 7 ਸਾਲ ਬਾਅਦ ਜਿਹੜਾ 2 ਸਾਲ ਵਾਰੀ ਦੋ ਵਾਰੀ ਉਹ ਇੱਥੇ ਚੱਕਰ ਮਾਰਿਆ ਉਹਨੇ। ਤੀਜੀ ਵਾਰੀ ਜਦੋਂ ਉਹ ਆਇਆ, ਨਵੰਬਰ ਦੇ ਵਿੱਚ ਆਇਆ, ਨਵੰਬਰ ਤੋਂ ਬਾਅਦ ਉਹ ਮਾਰਚ ਦੇ ਵਿੱਚ ਵਾਪਸ ਗਿਆ। 8 ਅਪ੍ਰੈਲ ਨੂੰ ਜਿਹੜੀ ਇਹ ਸਾਨੂੰ ਖਬਰ ਮਿਲੀ ਸੀ ਕਿ ਉਹਦੀ ਕਿਸੇ ਮਿਸ ਹੈਪਨਿੰਗ ਕਰਕੇ ਉੱਥੇ ਡੈਥ ਹੋ ਗਈ ਹੈ। ਅਸੀਂ ਪੰਜਾਬ ਸਰਕਾਰ ਕੋਲੋਂ, ਸੈਂਟਰ ਸਰਕਾਰ ਕੋਲੋਂ, ਅੰਬੈਸੀ ਕੋਲੋਂ ਇਹੋ ਹੀ ਮੰਗ ਕਰਦੇ ਆ ਕਿ ਇਹਨਾਂ ਦੇ ਬੱਚੇ ਦੀ ਡੈੱਡ ਬੋਡੀ ਜਿਹੜੀ ਨਾ ਜਲਦੀ ਤੋਂ ਜਲਦੀ ਵਾਪਸ ਲਿਆਂਦੀ ਜਾਏ, ਤਾਂ ਕਿ ਇਹ ਆਪਣੇ ਬੱਚੇ ਦੀਆਂ ਅੰਤਿਮ ਰਸਮਾਂ ਜਿਹੜੀਆਂ ਨੇ ਉਹ ਆਪਣੇ ਵਿਧੀ ਵਿਧਾਨ ਦੇ ਨਾਲ ਕਰ ਸਕਣ। ਉਹੀ ਸਹਾਰਾ ਸੀ। ਬਾਕੀ ਇਹਨਾਂ ਦੇ ਤਿੰਨ ਬੱਚੇ ਹੈਗੇ ਨੇ, ਉਹ ਆਪਣੀ ਆਪਣੀ ਫੈਮਿਲੀ ਸੈੱਟ ਨੇ। ਉਹੀ ਇਹਨਾਂ ਨੂੰ ਖਰਚਾ ਭੇਜਦਾ ਸੀ, ਉਹੀ ਇਹਨਾਂ ਦੀ ਸਾਂਭ ਪੂਛ ਕਰਦਾ ਸੀ।